ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਸਾਹਿਬ ਨੂੰ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਬਹੁਤ ਵੱਡਾ ਮਾਨ ਸਨਮਾਨ ਦਿੱਤਾ, ਇਹ ਜਿਹਾ ਉਹਨਾਂ ਦੀ ਤਸਵੀਰ ਤੇ ਜੇ ਇਸ ਤਰੀਕੇ ਦਾ ਵਿਵਹਾਰ ਹਿਮਾਚਲ 'ਚ ਹੋ ਰਿਹਾ, ਬੜਾ ਨਿੰਦਣਯੋਗ ਹੈ। ਇਹ ਜਿਹਾ ਹੀ ਕੁਝ ਹਰਿਆਣੇ 'ਚ ਵੀ ਵੇਖਣ ਨੂੰ ਮਿਲਿਆ ਸੀਗਾ, ਜਦੋਂ ਖੱਟਰ ਸਾਹਿਬ ਇੱਕ ਵਾਰੀ ਇੱਕ ਲੰਗਰ ਹਾਲ 'ਚ ਜਾਣ ਤੋਂ ਇਨਕਾਰ ਕਰਤਾ ਕਿਉਂਕਿ ਉੱਥੇ ਸੰਤਾਂ ਦੀ ਤਸਵੀਰ ਸੀ।
ਮੇਰਾ ਫੋਨ ਬੰਦ ਕਰੀ ਵੀਰੇ, ਹਲੀ ਵਿੱਚ। ਪੰਜਾਬੀ ਆਪਣੇ ਹਿਮਾਚਲ ਵੱਲ ਨੂੰ ਜਾ ਰਹੇ ਨੇ, ਉਹਨਾਂ ਨਾਲ ਬਦਸਲੂਕੀ ਕਰੀ ਜਾ ਰਹੀ ਆ।
ਦੇਖੋ, ਆਏ ਮੈਂ ਬਿਲਕੁਲ ਉਸ ਗੱਲ ਨੂੰ ਕੰਡੈਮ ਕਰਦਾ ਜੀ ਸੰਤ ਜੀ ਦੀ, ਔਰ ਔਰ ਮੈਂ ਸਮਝਦਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਸਾਹਿਬ ਨੂੰ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਔਰ ਅਸੀਂ ਸਾਰੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ, ਔਰ ਇਹ ਜਿਹਾ ਉਹਨਾਂ ਦੀ ਤਸਵੀਰ ਤੇ ਜੇ ਇਸ ਤਰੀਕੇ ਦਾ ਵਿਵਹਾਰ ਹਿਮਾਚਲ 'ਚ ਹੋ ਰਿਹਾ, ਬੜਾ ਨਿੰਦਣਯੋਗ ਹੈ। It's sad, I condemn it. ਔਰ ਇਹ ਜਿਹਾ ਹੀ ਕੁਝ ਹਰਿਆਣੇ 'ਚ ਵੀ ਵੇਖਣ ਨੂੰ ਮਿਲਿਆ ਸੀਗਾ, ਜਦੋਂ ਖੱਟਰ ਸਾਹਿਬ ਇੱਕ ਵਾਰੀ ਇੱਕ ਲੰਗਰ ਹਾਲ 'ਚ ਜਾਣ ਤੋਂ ਇਨਕਾਰ ਕਰਤਾ ਕਿਉਂਕਿ ਉੱਥੇ ਸੰਤਾਂ ਦੀ ਤਸਵੀਰ ਸੀ।
ਮੇਰਾ ਫੋਨ ਬੰਦ ਕਰੀ ਵੀਰੇ, ਹਲੀ ਵਿੱਚ।
ਭਾਈ, ਜਿਹਨੂੰ ਅਕਾਲ ਤਖਤ ਸਾਹਿਬ ਨੇ ਮਾਨ ਸਨਮਾਨ ਦਿਆ ਹੋਵੇ, ਉੱਥੇ ਖੱਟਰ ਸਾਹਿਬ ਹੋਣ, ਹਿਮਾਚਲ ਦੀ ਸਰਕਾਰ ਹੋਵੇ, ਕੋਈ ਹੋਵੇ, ਉਹਨਾਂ ਦਾ ਸਤਿਕਾਰ ਉਹਨਾਂ ਨੂੰ ਦੇਣਾ ਪੈਣਾ, ਨਹੀਂ ਤਾਂ ਪੰਜਾਬੀ ਉਸ ਗੱਲ ਦੀ ਆਵਾਜ਼ ਬੁਲੰਦ ਜ਼ਰੂਰ।
ਪੰਜਾਬੀ ਆਪਣੇ ਹਿਮਾਚਲ ਵੱਲ ਨੂੰ ਜਾ ਰਹੇ ਨੇ, ਉਹਨਾਂ ਨਾਲ ਬਦਸਲੂਕੀ ਕਰੀ ਜਾ ਰਹੀ ਆ।
ਦੇਖੋ, ਆਏ ਮੈਂ ਬਿਲਕੁਲ ਉਸ ਗੱਲ ਨੂੰ ਕੰਡੈਮ ਕਰਦਾ ਜੀ ਸੰਤ ਜੀ ਦੀ, ਔਰ ਔਰ ਮੈਂ ਸਮਝਦਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਸਾਹਿਬ ਨੂੰ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਔਰ ਅਸੀਂ ਸਾਰੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ, ਔਰ ਇਹ ਜਿਹਾ ਉਹਨਾਂ ਦੀ ਤਸਵੀਰ ਤੇ ਜੇ ਇਸ ਤਰੀਕੇ ਦਾ ਵਿਵਹਾਰ ਹਿਮਾਚਲ 'ਚ ਹੋ ਰਿਹਾ, ਬੜਾ ਨਿੰਦਣਯੋਗ ਹੈ। It's sad, I condemn it. ਔਰ ਇਹ ਜਿਹਾ ਹੀ ਕੁਝ ਹਰਿਆਣੇ 'ਚ ਵੀ ਵੇਖਣ ਨੂੰ ਮਿਲਿਆ ਸੀਗਾ, ਜਦੋਂ ਖੱਟਰ ਸਾਹਿਬ ਇੱਕ ਵਾਰੀ ਇੱਕ ਲੰਗਰ ਹਾਲ 'ਚ ਜਾਣ ਤੋਂ ਇਨਕਾਰ ਕਰਤਾ ਕਿਉਂਕਿ ਉੱਥੇ ਸੰਤਾਂ ਦੀ ਤਸਵੀਰ ਸੀ।
ਮੇਰਾ ਫੋਨ ਬੰਦ ਕਰੀ ਵੀਰੇ, ਹਲੀ ਵਿੱਚ।
ਭਾਈ, ਜਿਹਨੂੰ ਅਕਾਲ ਤਖਤ ਸਾਹਿਬ ਨੇ ਮਾਨ ਸਨਮਾਨ ਦਿਆ ਹੋਵੇ, ਉੱਥੇ ਖੱਟਰ ਸਾਹਿਬ ਹੋਣ, ਹਿਮਾਚਲ ਦੀ ਸਰਕਾਰ ਹੋਵੇ, ਕੋਈ ਹੋਵੇ, ਉਹਨਾਂ ਦਾ ਸਤਿਕਾਰ ਉਹਨਾਂ ਨੂੰ ਦੇਣਾ ਪੈਣਾ, ਨਹੀਂ ਤਾਂ ਪੰਜਾਬੀ ਉਸ